ਮੈਂ ਕਿਹਾ ਭਾਜੀ, ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਛਹਿਰੇ ਮੇਰੇ ਖੂਨ ਨਾਲ ਲੱਥਪੱਥ ਹੋ। ਆਪਾਂ ਕਛਹਿਰਾ ਨੂੰ ਤੋੜਦੇ ਹਾਂ, ਉਸ ਤਰੀਕੇ ਦੇ ਨਾਲ ਉਹਨਾਂ ਦਾ ਖੂਨ ਨਿਚੜਿਆ। ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਸੋਟੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਥੱਲਿਓਂ ਫੇਹ ਫੇਹ ਕੇ ਰੱਖਣ ਦੀ ਕੋਸ਼ਿਸ਼ ਕੀਤੀ। ਚਾਰ ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਚਾਰ ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਪਲੀਜ਼ ਹੌਸਲਾ ਰੱਖੋ, ਇਹ ਬੜਾ ਮੈਨੂੰ ਮੈਂ ਤੁਹਾਨੂੰ ਇੱਕ ਅੱਜ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮਾਨ ਸਾਹਿਬ ਬੈਠੇ ਨੇ, ਜਥੇਦਾਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ, ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ। ਸਾਡੇ ਭਰਾ ਨੇ ਬਹੁਤ ਇਮੋਸ਼ਨਲ ਸਮਾਂ। ਤੇ ਭਾਈ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਭਾਈ ਸਾਹਿਬ ਮੈਂ ਆਇਆ, ਮੈਂ ਲਾਇਰ ਹਾਂ, ਤੁਸੀਂ ਮੈਂ ਸਾਰਾ ਕੁਝ ਪੁੱਛਿਆ ਕਿਵੇਂ ਕਿਵੇਂ ਇੰਸੀਡੈਂਸ ਹੋਇਆ, ਪਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਮੈਂ ਸਾਰੀ ਖੋਲ ਕੇ ਨਹੀਂ ਦੱਸਾਂਗਾ, ਬਹੁਤ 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 ਪੇਨਫੁਲ ਹੈ ਜੋ ਕਹਾਣੀ ਬਿਆਨ ਕੀਤੀ ਹੈ, ਜੋ ਦਮਾਲਾ ਸਾਹਿਬ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਕੱਪੜੇ ਲੁਹਾਏ ਉੱਪਰਲੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ, ਸੁੱਕੇ ਧਨ ਤੇ ਮਾਰੇ, ਫਿਰ ਉਹਨੂੰ ਗਿੱਲੇ ਧਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰਿਆ, ਕਿਉਂਕਿ ਤੌਰ ਤਰੀਕੇ ਬਹੁਤ ਨੇ ਇਹਨਾਂ ਕੋਲ, ਤਸ਼ੱਦਦ ਢਾਉਣ ਦੇ ਬਹੁਤ ਜ਼ਿਆਦਾ ਐਕਸਪੀਰੀਅੰਸ ਨੇ ਤਾਂ ਭਾਈ ਮੰਨਣ ਵਾਲੀਆਂ ਗੱਲਾਂ ਨੇ। ਸੋ ਮੈਂ ਜਿਸ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ, ਔਰ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਉਹ ਇਹ ਸੀ, ਮੈਂ ਕਿਹਾ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਛਹਿਰੇ ਮੇਰੇ ਖੂਨ ਨਾਲ ਲੱਥਪੱਥ ਹੋ। ਜਿਵੇਂ ਆਪਾਂ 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 ਕਛਹਿਰਾ ਨੂੰ ਤੋੜਦੇ ਹਾਂ, ਉਸ ਤਰੀਕੇ ਦੇ ਨਾਲ ਉਹਨਾਂ ਦਾ ਖੂਨ ਨਿਚੜਿਆ। ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਸੋਟੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਥੱਲਿਓਂ ਫੇਹ ਫੇਹ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਤੇ ਥੱਲੇ ਜਿਹੜਾ ਵੌਂਡ ਹੈ ਪੈਰ 'ਚ ਵੌਂਡ, ਉਹ ਕਾਫੀ ਸੈਂਟੀਮੀਟਰ ਹੈ। ਤੇ ਉਸ ਤੋਂ ਉੱਪਰ ਦੀ ਗੱਲ ਇਹ ਦੱਸੀ ਹੈ ਕਿ ਚਾਰ ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਚਾਰ ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਹੌਸਲਾ ਰੱਖੋ ਭਾਜੀ, ਪਲੀਜ਼ ਹੌਸਲਾ ਰੱਖੋ, ਇਹ ਬੜਾ ਮੈਨੂੰ ਮੈਂ ਤੁਹਾਨੂੰ ਇੱਕ ਅੱਜ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮਾਨ ਸਾਹਿਬ ਬੈਠੇ ਨੇ, ਜਥੇਦਾਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ, ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ। ਸਾਡੇ ਭਰਾ ਨੇ ਬਹੁਤ ਇਮੋਸ਼ਨਲ ਸਮਾਂ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ, ਹੌਸਲਾ ਰੱਖੋ ਭਾਜੀ, ਜਦੋਂ ਤੁਹਾਡੇ ਨਾਲ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ, ਇੱਧਰ ਮਾਨ ਸਾਹਿਬ ਨੇ, ਸਾਰੇ ਭੈਣ ਭਰਾ ਹੀ ਬੈਠੇ ਆਪਾਂ। ਸੋ ਮੇਰਾ ਵੀ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮਾਨ ਸਾਹਿਬ ਇੱਕ ਗੱਲ ਜ਼ਰੂਰ ਸੁਣਿਓ ਪਲੀਜ਼। ਮੈਨੂੰ ਵੀ ਲੱਗਦਾ ਕਿ ਜਿਵੇਂ ਮੈਂ ਕਾਲਾ ਕੋਟ ਆਪਣਾ ਕਾਰ 'ਚ ਕਰਕੇ ਆਇਆ ਔਰ ਮੈਂ ਕੁਦਰਤੀ ਯੂਨੀਫਾਰਮ ਪਾਈ ਹੈ, ਮਤਲਬ ਅਦਰਵਾਈਜ਼ ਮੈਂ ਸਟਾਰਟਿੰਗ ਅੱਜ ਇਸ ਗੱਲ ਤੋਂ ਕੀਤੀ ਸੀ ਕਿ ਮੇਰਾ ਮੇਰਾ ਅਧਿਕਾਰ ਕੋਰਟਾਂ 'ਚ ਵੱਖਰਾ ਹੈ, ਪਰ ਬੀਇੰਗ ਏ ਪੰਜਾਬ ਦੇ ਵਿੱਚ ਭਾਈ ਅਸੀਂ ਵੀ ਪੰਜਾਬ ਦੇ ਹੀ ਰਹਿਣ ਵਾਲੇ ਹਾਂ, ਅਸੀਂ ਵੀ ਸਿੱਖ ਪਰਿਵਾਰਾਂ ਦੇ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇਸ ਇਸ ਲੈਵਲ ਦੇ ਤਸ਼ੱਦਦ ਹੋਏ।
ਆਪਾਂ ਇਹ ਵੀ ਦੇਖੀਏ ਵੀ ਕੌਮ ਤੇ ਤਸ਼ੱਦਦ ਕਿਸ ਲੈਵਲ ਤੇ ਨੇ, ਕਿੱਡੀਆਂ ਕਿੱਡੀਆਂ ਵੱਡੀਆਂ ਸਾਡੀਆਂ ਸ਼ਹਾਦਤਾਂ ਨੇ।